ਜੀਵਿਤ ਪਰਮੇਸ਼ਰ ਦੀ ਜੀਵਿਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਅੱਜ ਦੇਖੀਏ ਕਿ ਅੱਜ ਦਾ ਇਹ ਪਵਿੱਤਰ ਵਚਨ ਸਾਡੇ ਜੀਵਨ ਦੇ ਵਿੱਚ ਕੀ ਪ੍ਰਤੀਗਿਆ ਕਰ ਰਿਹਾ ਹੈ। ਤਾਂ ਆਓ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨ ਵੱਲ ਦੇਖੀਏ। ਮੱਤੀ ਛੇ ਅਧਿਆਏ ਉਸ ਦਾ ਇਕੱਤੀ ਅਤੇ ਬੱਤੀ ਵਚਨ ਦੱਸਦਾ, ਸੋ ਤੁਸੀਂ ਚਿੰਤਾ ਕਰਕੇ ਇਹ ਨਾ ਕਹੋ ਕਿ ਕੀ ਖਾਵਾਂਗੇ ਜਾਂ ਕੀ ਪੀਵਾਂਗੇ ਜਾਂ ਕੀ ਪਹਿਨਾਂਗੇ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਸ ਵਚਨ ਦੇ ਦੁਆਰਾ। ਅਤੇ ਬੱਤੀ ਵਚਨ ਦੱਸਦਾ ਹੈ, ਕਿਉਂ ਜੋ ਤੁਹਾਡਾ ਸਵਰਗੀ ਪਿਤਾ ਜਾਣਦਾ ਹੈ ਜੋ ਤੁਹਾਨੂੰ ਇਹਨਾਂ ਸਭਨਾਂ ਵਸਤਾਂ ਦੀ ਲੋੜ ਹੈ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਤਾਂ ਹਾਂ ਪਰਮੇਸ਼ਰ ਦੇ ਲੋਕੋ, ਅੱਜ ਦੇ ਪਵਿੱਤਰ ਵਚਨ ਸਾਡੇ ਜੀਵਨ ਦੇ ਵਿੱਚ ਕਿੰਨੀ ਵਧੀਆ ਪ੍ਰਤੀਗਿਆ ਕਰ ਰਿਹਾ ਹੈ। ਹੇ ਪਰਮੇਸ਼ਰ ਦੇ ਲੋਕੋ, ਜੋ ਲੋਕ ਹਰ ਸਮੇਂ ਚਿੰਤਾ ਦੀ ਭਾਰੀ ਪੰਡ ਨੂੰ ਸਿਰ ਤੇ ਚੁੱਕੀ ਫਿਰਦੇ ਹਨ, ਇਹ ਵਚਨ ਉਹਨਾਂ ਲੋਕਾਂ ਦੇ ਲਈ ਹੈ। ਹੇ ਪਰਮੇਸ਼ਰ ਦੇ ਲੋਕੋ, ਪਰਮੇਸ਼ਰ ਦਾ ਵਚਨ ਦੱਸ ਰਿਹਾ ਹੈ ਕਿ ਆਪਣੀ ਸਾਰੀ ਚਿੰਤਾ, ਸਾਰਾ ਬੋਝ ਯਹੋਵਾ ਉੱਤੇ ਸੁੱਟ ਦਿਓ ਅਤੇ ਉਹ ਤੁਹਾਡੇ ਸਾਰੇ ਕੰਮਾਂ ਨੂੰ, ਜੋ ਤੁਹਾਡੇ ਮਨਾਂ ਦੇ ਮਨੋਰਥਾਂ ਨੂੰ, ਤੁਹਾਡੀ ਚਿੰਤਾ ਨੂੰ ਦੂਰ ਕਰੂਗਾ। ਇਸ ਲਈ ਤੁਸੀਂ ਹੇ ਭੈਣ ਭਰਾਓ, ਤੁਸੀਂ ਸਾਰੇ ਮਨ ਦੇ ਨਾਲ ਪਰਮੇਸ਼ਰ ਤੇ ਪੂਰਾ ਭਰੋਸਾ ਰੱਖੋ। ਪਰਮੇਸ਼ਰ ਤੁਹਾਡੇ ਜੀਵਨ ਦੇ ਵਿੱਚ ਹਰ ਇੱਕ ਚਿੰਤਾ ਜੋ ਤੁਸੀਂ ਹਰ ਸਮੇਂ ਕਰ ਰਹੇ ਹੋ, ਆਪਣੇ ਕੰਮ ਧੰਦਿਆਂ ਨੂੰ ਲੈ ਕੇ, ਆਪਣੇ ਖਾਣ ਪੀਣ ਦੀ ਚਿੰਤਾ, ਆਪਣੇ ਮਕਾਨ ਨਾ ਹੋਣ ਦੇ ਕਾਰਨ ਉਸ ਦੇ ਲਈ ਚਿੰਤਾ, ਆਪਣੇ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਚਿੰਤਾ, ਕਈ ਭੈਣਾਂ ਬੱਚੇ ਦੀ ਅਸ਼ੀਸ਼ ਨੂੰ ਕਈ ਸਮਿਆਂ ਤੋਂ ਉਡੀਕ ਰਹੀਆਂ ਹਨ, ਉਸ ਦੀ ਚਿੰਤਾ ਕਰਦੀਆਂ ਰਹਿੰਦੀਆਂ ਹਨ। ਕਈ ਲੋਕ ਆਪਣੀ ਖੇਤੀਬਾੜੀ ਨੂੰ ਲੈ ਕੇ ਉਸ ਦੇ ਅਸ਼ੀਸ਼ ਦੇ ਲਈ ਚਿੰਤਾ ਕਰ ਰਹੇ ਹਨ। ਆਪਣੇ ਕਈ ਲੋਕ ਆਪਣੇ ਪਸ਼ੂਆਂ ਨੂੰ ਜ਼ਿਆਦਾ ਬੜ੍ਹੋਤਰੀ ਲਈ, ਜ਼ਿਆਦਾ ਫਲਵੰਤ ਹੋਣ ਦੇ ਲਈ ਪਰਮੇਸ਼ਰ ਦੇ ਘਰ ਚੋਂ ਅਸ਼ੀਸ਼ ਮੰਗ ਰਹੇ ਹਨ। ਕਈ ਲੋਕ ਆਪਣੇ ਵਿਆਹ ਸ਼ਾਦੀ ਦੇ ਲਈ ਚਿੰਤਾ ਵਿੱਚ ਹਨ। ਤਾਂ ਹੇ ਪਰਮੇਸ਼ਰ ਦੇ ਲੋਕੋ, ਅੱਜ ਜੇਕਰ ਤੁਸੀਂ ਇਹਨਾਂ ਗੱਲਾਂ ਦੀ ਚਿੰਤਾ ਕਰ ਰਹੇ ਹੋ ਤਾਂ ਪਵਿੱਤਰ ਬਾਈਬਲ ਦੇ ਇਸ ਪਵਿੱਤਰ ਵਚਨ ਵੱਲ ਦੇਖੀਏ। ਜ਼ਬੂਰਾਂ ਦੀ ਪੋਥੀ ਉਸ ਦਾ ਸੈਂਤੀ ਤੇ ਇਸ ਦਾ ਪੰਜ ਵਚਨ ਦੱਸਦਾ ਹੈ, ਅਤੇ ਉਸ ਉੱਤੇ ਭਰੋਸਾ ਰੱਖ ਅਤੇ ਉਹ ਪੂਰਿਆਂ ਕਰੇਗਾ। ਆਮੇਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਤਾਂ ਹਾਂ ਪਰਮੇਸ਼ਰ ਦੇ ਲੋਗੋ, ਇਹਨਾਂ ਪਵਿੱਤਰ ਵਚਨਾਂ ਤੋਂ ਸਾਨੂੰ ਸਾਫ਼ ਪਤਾ ਲੱਗਦਾ ਹੈ, ਸਾਨੂੰ ਇਹਨਾਂ ਵਚਨਾਂ ਦੇ ਦੁਆਰਾ ਸਾਨੂੰ ਜੀਵਨ ਦੇ ਵਿੱਚ ਗਿਆਨ ਮਿਲਦਾ ਹੈ ਕਿ ਸਾਨੂੰ ਇਹਨਾਂ ਹਰ ਇੱਕ ਜੋ ਕੰਮਾਂ ਦੀ ਚਿੰਤਾ ਨੂੰ ਲੈ ਕੇ ਅਸੀਂ ਸਾਡੇ ਅੰਦਰ ਯੋਜਨਾਵਾਂ ਚੱਲਦੀਆਂ ਰਹਿੰਦੀਆਂ ਹਨ ਗਮ ਨਾਲ, ਚਿੰਤਾ ਦੇ ਨਾਲ, ਤਾਂ ਇਸ ਵਚਨ ਦੇ ਵਾਅਦੇ ਦੇ ਅਨੁਸਾਰ ਸਾਨੂੰ ਸਦਾ ਮੇਰੇ ਉਧਾਰਕਰਤਾ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਤੇ ਤੁਹਾਨੂੰ ਭਰੋਸਾ ਰੱਖਣਾ ਚਾਹੀਦਾ ਹੈ। ਹੇ ਪਰਮੇਸ਼ਰ ਦੇ ਲੋਕੋ, ਅੱਜ ਹੀ ਜੋ ਤੁਸੀਂ ਚਿੰਤਾ ਦੀ ਭਾਰੀ ਪੰਡ ਨੂੰ ਆਪਣੇ ਸਿਰਾਂ ਤੇ ਚੁੱਕੀ ਫਿਰਦੇ ਹੋ, ਤਾਂ ਅੱਜ ਹੀ ਇਹਨਾਂ ਚਿੰਤਾਵਾਂ ਤੋਂ, ਡਿਪਰੈਸ਼ਨਾਂ ਤੋਂ ਛੁਟਕਾਰਾ ਪਾਈਏ ਇਹਨਾਂ ਵਚਨਾਂ ਦੇ ਦੁਆਰਾ। ਤਾਂ ਹਾਂ ਪਰਮੇਸ਼ਰ ਦੇ ਲੋਕੋ, ਸਾਨੂੰ ਆਪਣੇ ਜੀਵਨ ਵਿੱਚ ਪਰਮੇਸ਼ਰ ਤੇ ਭਰੋਸਾ ਬਣਾਈ ਰੱਖਣਾ, ਵਿਸ਼ਵਾਸ ਬਣਾਈ ਰੱਖਣਾ ਤੇ ਸਾਰੀ ਚਿੰਤਾ ਪਰਮੇਸ਼ਰ ਦੇ ਹੱਥਾਂ ਵਿੱਚ ਸੌਂਪ ਦੇਣੀ ਚਾਹੀਦੀ ਹੈ। ਪਰਮੇਸ਼ਰ ਸਾਡੀਆਂ ਹਰ ਇੱਕ ਚਿੰਤਾਵਾਂ ਨੂੰ, ਹਰ ਇੱਕ ਮੁਸ਼ਕਲਾਂ ਨੂੰ, ਹਰ ਇੱਕ ਉਸ ਵਿਪੱਤੀ ਨੂੰ ਕੱਢਣ ਵਾਲਾ ਪਰਮੇਸ਼ਰ ਹੈ। ਤਾਂ ਆਓ ਇਹਨਾਂ ਵਚਨਾਂ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰੀਏ। Hallelujah, hallelujah, hallelujah. ਮੇਰੇ ਖੁਦਾ ਬਾਪ ਪਿਤਾ ਪਰਮੇਸ਼ਰ, ਤੇਰਾ ਅਸੀਂ ਧੰਨਵਾਦ ਕਰਦੇ ਹਾਂ ਮੇਰੇ ਖੁਦਾ ਬਾਪ ਪਰਮੇਸ਼ਰ, ਇਹਨਾਂ ਪਵਿੱਤਰ ਵਚਨਾਂ ਦੇ ਲਈ ਪਰਮੇਸ਼ਰ, ਜੋ ਤੇਰੇ ਵਾਅਦੇ ਦੇ ਅਨੁਸਾਰ ਪਰਮੇਸ਼ਰ ਇਹਨਾਂ ਲੋਕਾਂ ਦੇ ਜੀਵਨਾਂ ਵਿੱਚ ਪਰਮੇਸ਼ਰ ਜੋ ਚਿੰਤਾ ਦੀ ਭਾਰੀ ਪੰਡ ਨੂੰ ਚੱਕੀ ਫਿਰਦੇ ਹਨ ਪਰਮੇਸ਼ਰ, ਇਹਨਾਂ ਨੂੰ ਛੁਟਕਾਰਾ ਦੇਣ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ, ਤੇਰੇ ਵਚਨਾਂ ਦੇ ਲਈ ਪਰਮੇਸ਼ਰ ਤੇਰੇ ਧੰਨਵਾਦ ਕਰਦੇ ਹਾਂ ਮੇਰੇ ਖੁਦਾ ਬਾਪ ਪਰਮੇਸ਼ਰ। ਅੱਜ ਦੇ ਇਸ ਵਚਨ ਦੇ ਲਈ ਪਰਮੇਸ਼ਰ ਹਰ ਇੱਕ ਚਿੰਤਾ, ਹਰ ਇੱਕ ਉਹ ਡਿਪਰੈਸ਼ਨ, ਹਰ ਇੱਕ ਉਹ ਜੋ ਮੁਸ਼ਕਲ ਹੈ ਇਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਛੁਟਕਾਰਾ ਦੇ ਪਰਮੇਸ਼ਰ ਇਹਨਾਂ ਦੇ ਜੀਵਨਾਂ ਦੇ ਵਿੱਚੋਂ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਮੈਂ ਪ੍ਰਾਰਥਨਾ ਕਰਦੀ ਹਾਂ ਪਰਮੇਸ਼ਰ ਇਹਨਾਂ ਲੋਕਾਂ ਦੇ ਲਈ ਪਰਮੇਸ਼ਰ, ਜੋ ਲੋਕ ਇਸ ਪ੍ਰਾਰਥਨਾ ਨੂੰ ਸੁਣ ਰਹੇ ਹਨ ਪਰਮੇਸ਼ਰ, ਇਸ ਪ੍ਰਾਰਥਨਾ ਨੂੰ ਦੇਖ ਰਹੇ ਹਨ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਜੋ ਇਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਚਿੰਤਾ ਦੀ ਭਾਰੀ ਪੰਡ ਹੈ ਪਰਮੇਸ਼ਰ, ਅੱਜ ਤੋਂ ਪਰਮੇਸ਼ਰ ਇਹਨਾਂ ਦੇ ਜੀਵਨਾਂ ਦੇ ਵਿੱਚੋਂ ਪਰਮੇਸ਼ਰ ਛੁਟਕਾਰਾ ਦੇ ਪਰਮੇਸ਼ਰ, ਇਹਨਾਂ ਦੀਆਂ ਚਿੰਤਾਵਾਂ ਤੋਂ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਜੋ ਆਪਣੇ ਬੱਚੇ ਦੀ ਅਸ਼ੀਸ਼ ਦਾ ਇੰਤਜ਼ਾਰ ਕਰ ਰਹੇ ਹਨ ਪਰਮੇਸ਼ਰ, ਉਸ ਦੀ ਚਿੰਤਾ ਵਿੱਚ ਹਨ ਪਰਮੇਸ਼ਰ, ਅੱਜ ਹੀ ਪਰਮੇਸ਼ਰ ਉਹਨਾਂ ਭੈਣਾਂ ਦੀਆਂ ਕੁੱਖਾਂ ਨੂੰ ਬਲੈਸ ਕਰ ਪਰਮੇਸ਼ਰ, ਫਲਵੰਤ ਕਰ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ।
ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਜੋ ਘਰਾਂ ਦੀ ਉਡੀਕ ਕਰ ਰਹੇ ਹਨ ਪਰਮੇਸ਼ਰ, ਆਪਣੇ ਘਰਾਂ ਦੇ ਲਈ ਪਰਮੇਸ਼ਰ, ਉਹਨਾਂ ਦੇ ਘਰਾਂ ਦੇ ਨਾਲ ਬਲੈਸ ਕਰ ਪਰਮੇਸ਼ਰ ਅੱਜ ਤੋਂ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਹਰ ਇੱਕ ਉਹ ਜੀਵਨ ਦੇ ਵਿੱਚ ਜੋ ਇਹਨਾਂ ਦੇ ਕਮੀ ਘਟੀ ਹੈ ਪਰਮੇਸ਼ਰ, ਪੂਰੀ ਕਰ ਪਰਮੇਸ਼ਰ ਅੱਜ ਤੋਂ ਪਰਮੇਸ਼ਰ। ਹਰ ਇੱਕ ਜੀਵਨ ਜੋ ਆਪਣੀਆਂ ਅਸ਼ੀਸ਼ਾਂ ਨੂੰ ਲੈ ਕੇ ਇੰਤਜ਼ਾਰ ਕਰ ਰਹੇ ਹਨ ਪਰਮੇਸ਼ਰ, ਉਹਨਾਂ ਅਸ਼ੀਸ਼ਾਂ ਦੇ ਉੱਤੇ ਅੱਜ ਬਰਕਤ ਦੇ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ। ਹਰ ਇੱਕ ਜੋ ਰੁਕਾਵਟ ਇਹਨਾਂ ਦੇ ਜੀਵਨਾਂ ਦੇ ਵਿੱਚ ਹੈ ਪਰਮੇਸ਼ਰ, ਸ਼ਾਦੀ ਨੂੰ ਲੈ ਕੇ ਪਰਮੇਸ਼ਰ, ਬੱਚੇ ਨੂੰ ਲੈ ਕੇ ਪਰਮੇਸ਼ਰ, ਇਹਨਾਂ ਦੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਪਰਮੇਸ਼ਰ, ਆਪਣੀ ਬਿਮਾਰੀ ਨੂੰ ਲੈ ਕੇ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਹਰ ਇੱਕ ਉਹ ਕਰਜ਼ੇ ਦੀ ਬਿਮਾਰੀ ਨੂੰ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ, ਜੋ ਇਹ ਚਿੰਤਾ ਦੇ ਵਿੱਚ ਹਨ ਪਰਮੇਸ਼ਰ, ਛੁਟਕਾਰਾ ਦੇ ਪਰਮੇਸ਼ਰ ਅੱਜ ਤੋਂ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਆਪ ਜੋ ਸਵਰਗ ਦੇ ਵਿੱਚੋਂ ਪਰਮੇਸ਼ਰ ਅਤੇ ਮੇਰੀ ਪ੍ਰਾਰਥਨਾ ਨੂੰ ਸੁਣ ਰਹੇ ਹੋ ਪਰਮੇਸ਼ਰ, ਹੇ ਮੇਰੇ ਖੁਦਾ ਬਾਪ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ, ਅਤੇ ਮੇਰੀ ਪ੍ਰਾਰਥਨਾ ਦਾ ਉੱਤਰ ਹਾਂ ਤੇ ਆਮੀਨ ਦੇ ਵਿੱਚ ਦੇਣ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ ਮੇਰੇ ਖੁਦਾ ਪਰਮੇਸ਼ਰ। ਸਾਰੀ ਮਹਿਮਾ ਤੇ ਸਾਰਾ ਆਦਰ ਮੇਰੇ ਪਰਮੇਸ਼ਰ ਦੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।